ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਸਵਾਗਤ ਹੈ ਤੁਹਾਡਾ ਆਪਣੇ ਪੰਜਾਬੀ ਕਿਚਨ ਵਿੱਚ। ਤੇ ਅੱਜ ਆਪਾਂ ਕਰੇਲਿਆਂ ਦੀਆਂ ਇੱਕ ਸਬਜ਼ੀ ਦੀਆਂ ਦੋ ਦੋ ਸਬਜ਼ੀਆਂ, ਦੋ ਰੈਸਪੀਆਂ ਬਣਾਵਾਂਗੇ। ਇੱਕ ਕਰੇਲਿਆਂ ਦੀਆਂ ਦੋ ਕਰੇਲੇ ਬਣਾਵਾਂਗੇ ਦੋ ਤਰ੍ਹਾਂ ਦੇ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, because video ਦੇ ਵਿੱਚ ਆਪਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਕੋਈ ਨਾ ਕੋਈ ਚੀਜ਼ ਮਿਲ ਜਾਂਦੀ ਆ। ਤੇ ਇੱਧਰ ਆਪਾਂ ਨੇ ਕਰੇਲੇ ਲੈ ਲਏ ਸੀਗੇ ਤੇ ਇਹਨਾਂ ਨੂੰ ਮੈਂ ਪੂਰੇ ਨਹੀਂ ਛਿੱਲਿਆ ਸੀ, ਛਿੱਲਿਆ ਨਹੀਂਗਾ, ਤੇ ਇਹਨਾਂ ਨੂੰ ਮੈਂ ਚੀਰੂੰਗੀ, ਚੀਰ ਕੇ ਮੈਂ ਤੇ ਇਹਨਾਂ ਦੇ ਵਿੱਚੋਂ ਬੀ ਕੱਢੂੰਗੀ ਤੇ ਫਿਰ ਇਹਨਾਂ ਨੂੰ ਸਲਾਈਸ ਕੱਟੂੰਗੀ। ਅੱਜ ਆਪਾਂ ਨਵੇਂ ਜਿਹੇ ਤਰੀਕੇ ਨਾਲ ਬਣਾਉਂਦੇ ਇਹ ਰੈਸਪੀ। ਕਰੇਲੇ ਤਾਂ ਤੁਸੀਂ ਬਹੁਤ ਬਣਾ ਕੇ ਖਾਧੇ ਹੋਣੇ ਆ, ਇਹ ਮਿੰਟੋ ਮਿੰਟ ਬਣਨ ਵਾਲੇ ਕਰੇਲੇ ਆ। ਜਿਵੇਂ ਕਿ ਹੁਣ ਆਪਾਂ ਇਹਨਾਂ ਨੂੰ ਕੱਟ ਲਵਾਂਗੇ ਪਹਿਲਾਂ, ਨਾ ਜ਼ਿਆਦਾ ਮੋਟੇ ਕੱਟਾਂਗੇ, ਨਾ ਜ਼ਿਆਦਾ ਬਰੀਕ ਕੱਟਾਂਗੇ, ਸਲਾਈਸ ਜੇ ਕੱਟਾਂਗੇ ਮੀਡੀਅਮ ਜਿਹਾ ਸਾਈਜ਼। ਤੇ ਅਗਰ ਜੇ ਤੁਹਾਨੂੰ ਜ਼ਿਆਦਾ ਬਰੀਕ ਪਸੰਦ ਹੋਣ, ਤੁਸੀਂ ਜ਼ਿਆਦਾ ਬਰੀਕ ਕੱਟ ਸਕਦੇ ਆ, ਜ਼ਿਆਦਾ ਮੋਟੇ ਪਸੰਦ ਹੋਣ ਤਾਂ ਜ਼ਿਆਦਾ ਮੋਟੇ ਕੱਟ ਸਕਦੇ ਆ, ਉਹ ਤੁਹਾਡੀ ਆਪਣੀ ਇੱਛਾ ਹੈਗੀ। ਤੇ ਇਸੇ ਤਰ੍ਹਾਂ ਆਪਾਂ ਇਹ ਕਰੇਲੇ ਸਾਰੇ ਕੱਟ ਲੈਣੇ ਹੈਗੇ ਹੁਣ।